ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ خیال ਮੈਂ ਤਾਂ 100 ਕਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲ ਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉੱਥੇ ਬਟਿੰਡੇ ਦੇ ਵਿੱਚ ਬਟਿੰਡੇ ਵਿੱਚ ਔਰ ਉੱਥੇ ਦਮਦਵਾ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਵਾ ਸਾਹਿਬ ਦੇ ਸਾਹਮਣੇ ਮੈਂ ਸੌਖਾ ਨਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ ਲੱਖ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਹ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰਗ ਇਸਟੈਬਲਿਸ਼ਮੈਂਟ ਪੈ ਜਿਹੜੀ ਬਣਾਈ ਸੀ ਔਰ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਾ ਦੇ ਵਿੱਚ ਸਮਾ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾਂ ਜਗ੍ਹਾ ਨਹੀਂ ਰਹੀ ਤਾਂ ਮੈਂ ਉਹਨਾਂ ਨੂੰ ਕਿਹਾ ਸੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁਡ ਦਿਓ ਇਹ ਨਹੀਂ ਛੱਡਦੇ ਨਸ਼ੇ ਵਾਲਿਆਂ ਨੂੰ ਤੋਂ ਇਹ ਬੰਦਾ ਅੱਛਾ ਉਹ ਦੇ ਤੁਸੀਂ ਫੇਰ ਮੈਨੂੰ ਪੁੱਛੋਗੇ ਮੈਂ ਜੀ ਥੇਲੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੰਘ ਨੂੰ ਮੈਂ ਕਹਿੰਦੇ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤਵਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ ਇਹ ਕੌਣ ਹੁੰਦਾ ਹੈ ਚੀਫ ਮਿਸਟਰ ਕਰਨ ਨੂੰ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਦਿਸ ਇਜ਼ ਨਾਟ ਪੋਸੀਬਲ ਥੈਟ ਇਜ਼ ਵਾਈ ਮੈਂ ਕੇਸ ਜੀ ਮਜੀਟਾ ਮਜੀਟਾ ਮੇਰਾ ਕੋਈ ਮਿਸਟਰ ਮਜੀਟਾ ਮੇਰਾ ਕੋਈ ਇਹ ਜੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਕ ਸਾਨੂੰ ਚੱਲਣਾ ਪਊ ਚਾਹੇ ਇੱਕ ਵਾਰ ਯੂ ਹੈਵ ਗਾਟ ਅ ਕਲੋਜ਼ਡ ਆਨ ਵੀਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸਾਈਡ ਦੇਵੇ ਚੀਫ ਮਿਨਿਸਟਰ ਕਹਿੰਦਾ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਉਹਨੂੰ ਫੜ ਕੇ ਅੰਦਰ ਕਰ ਦੋ ਇਹ ਗਲਤ ਗੱਲ ਅੱਜ ਅਸੀਂ ਆਏ ਆ ਫਰੀਦਕੋਟ ਵਾਸਤੇ ਲੇਕਿਨ ਮੈਨੂੰ ਡਾਕਟਰ ਸਾਹਿਬ ਦਾ ਟੈਲੀਫੋਨ ਗਿਆ ਸੀ ਕਿ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸਾਨੂੰ ਰੁੱਕ ਕੇ ਮਿਲ ਕੇ ਜਾਣਾ ਤਾਂ ਮੈਂ ਰੁਕਿਆ ਔਰੇ ਔਰ ਉਹਨਾਂ ਖੁਸ਼ੀ ਹੋਈ ਹੈ ਪਹਿਲੀ ਵਾਰ ਬੜੀ ਦੇਰ ਤੋਂ ਬਾਅਦ ਮੈਂ ਬਾਹਰ ਆਇਆ ਕਿਉਂਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ ਮੇਰੀ ਰੀਡ ਦੀ ਹੱਡੀ ਮੈਂ ਦੱਸ ਹੀ ਦਿਨੇ ਤੁਹਾਨੂੰ ਉਹਦੇ ਚ ਪੁਰਾਣੀ ਫੌਜ ਦੇ ਸਮੇਂ ਟੁੱਟ ਛੱਟ ਬਜੀ ਸੀ ਉੱਥੇ ਆਪਰੇਸ਼ਨ ਕਰਨੀ ਪਈ ਉਹਦੇ ਦੋ ਤਿੰਨ ਸਾਲ ਲੱਗੇ ਨੇ ਉਹਨੂੰ ਸੈਟਡ ਹੋਣ ਨੂੰ ਹੁਣ ਚੜ੍ਹਦੀ ਕਲਾਤ ਹੈ ਔਰ ਹੁਣ ਅਸੀਂ ਨਿਕਲੇ ਹੋਏ ਆ ਮੈਦਾਨ ਚ ਔਰ ਮੈਦਾਨ ਫੜੇ ਕਰਕੇ ਹੀ ਛੱਡਾਂਗੇ ਆਪਾਂ ਤੇ ਇਹ ਸਾਡਾ ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤਰ੍ਹਾਂ ਤੇ ਲੱਗੀ ਹੋਈ ਹੈ ਸਾਰੇ ਪੰਜਾਬ ચૂંટણી ਤਰਨਤਾਰ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਇਗਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ ਹੁਣ ਤੁਸੀਂ ਦੱਸੋ ਕੁਝ ਕੈਪਟਨ ਪਿਛਲੇ ਪੀੜੇ ਹੈ ਨਹੀਂ ਜੀ ਚੈਨਲ ਦੇ ਉੱਪਰ ਕੋਈ ਇੰਟਰਵਿਊ ਦਿੱਤਾ ਸੀਗਾ ਪਿਛਲੇ ਤੁਸੀਂ ਕਿਹਾ ਸੀਗਾ ਕਿ ਉਹ 2027 ਦਾ ਗਾਥ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬ ਦੀ ਕਰੇਗਾ ਨਹੀਂ ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ ਮੈਂ ਨਾ ਕਿਹਾ ਸੀ ਕਿ ਇਲੈਕਟ ਪਾਰਟੀ ਵਾਸਤੇ ਦਬ ਕੇ ਅਸੀਂ ਮਦਦ ਕਰਾਂਗੇ ਔਰ ਹੁਣ 2027 ਤਾਂ ਛੱਡੋ ਹੁਣ ਤਾਂ ਆਪਾਂ ਹੁਣ ਆਪਾਂ 2000 ਕੁਝ ਹੁਣ ਤੋਂ ਹੀ ਸ਼ੁਰੂ ਕਰ ਮੈਂ ਸਾਢਾ ਤਾਂ ਔਰ ਉਹ ਦੋ ਤਾਈ ਤਾਂ ਪੱਕ ਜਾਣਾ ਹੈ ਕੰਮ ਸਭ ਕੁਝ ਅਸੀਂ ਦਬ ਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਗਵਰਨਮੈਂਟ ਬਣਾਵਾਂਗੇ ਪੰਜਾਬ ਦੇ ਵਿੱਚ ਬੀਜੇਪੀ ਨਾਲ ਕਰਜਾ ਦਾ ਸਮਝੌਤਾ ਹੋ ਸਕਦਾ ਕੀ ਚੱਲ ਰਹੀ ਹੈ ਗੱਲਬਾਤ ਦੇਖੋ ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ 'ਚ ਔਰ ਉਹ ਕਰਦੀਆਂ ਸਾਡੀ ਨੈਸ਼ਨਲ ਬੋਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ ਲੇਕਿਨ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ ਪਾਰਟੀ ਜੁੜਨੇ ਨੇ ਸਾਧ ਸੰ ਨੂੰ ਕਿਤੇ ਲੋੜ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕੀਏ ਡਾਕਟਰ ਸਾਹਿਬ ਇਹ ਜੀ ਪਹਿਲਾਂ ਤਰਨਤਾਰਨ ਕਿਉਂ ਲਾਗੂ ਕੀਤੀ ਗਈ ਜੀ ਆਪਾਂ ਕੋਈ ਜਿਹੀ ਤਰਨਤਾਰਨ ਦੇ ਵਿੱਚ ਜੀਵਨ ਨੂੰ ਨਾਲ ਸੀਗਾ ਪਰ ਭਾਗ ਭਾਣ ਉਹ ਅੱਛਾ ਤੋਂ ਸੋਕਣ ਸਰਕਾਰੀ ਦੇ ਹੱਥਾਂ ਵਿੱਚ ਜੋ ਮੈਨੂੰ ਪਤਾ ਲੱਗ ਰਿਹਾ ਮੈਂ ਤਾਂ ਗਿਆ ਨਹੀਂ ਹਾਲੇ ਤਰਨਤਾਰਨ ਮੈਂ ਜਾਊਗਾ ਹੁਣ ਅਖੀਰ ਦਾ ਮੇਰਾ ਕੱਲ ਕੁਝ ਦਿਨ ਰਹਿ ਗਏ ਲੇਕਿਨ ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉਥੇ ਉਹ ਦੱਸਿਆ ਸੀ ਦੇ ਆਪਣੇ ਕੌਨਫੀਡੈਂਟ ਨੇ ਕਿ ਸਾਡੀ ਪੋਜੀਸ਼ਨ ਬੜੀ ਪੋਜੀਟਿਵ ਹੈ ਕਟੜਪ ਜਿਸ ਤਰੀਕੇ ਨਾਲ ਕਨ ਰਾਹੁਲ ਗਾਂਧੀ ਦੀ ਇੱਕ ਸਟੇਟਮੈਂਟ ਆਈ ਹੈ ਮੋਦੀ ਜੀ ਬਾਰੇ ਕਿ ਉਹ ਚਨਾਵਾ ਦੇ ਦੌਰਾਨ ਸਮੇਂ ਵਸਤੇਜ ਉਤੇ ਡਾਂਸ ਵੀ ਕਰ ਸਕਦੇ ਕਿ ਇਹ ਟਿੱਪਣੀਆਂ ਕੀ ਕਰ ਸਕਦੇ ਨੇ ਕੌਣ ਕਰ ਸਕਦੇ ਮੋਦੀ ਮੋਦੀ ਜੀ ਬਾਰੇ ਇੱਕ ਰਾਹੁਲ ਗਾਂਧੀ ਨੇ ਇਹ ਟਿੱਪਣੀ ਦਿੱਤੀ ਪਤਾ ਨਹੀਂ ਰਾਹੁਲ ਜੀ ਕੀ ਬੋਲੀ ਜਾਂਦੇ ਨੇ ਡਾਂਸ ਕੌਣ ਕਰਦਾ ਹੈ ਕੋਈ ਤੁਹਾਡਾ ਕੁਝ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ ਉਹ ਤਾਂ 트럼ਪ ਕਰਦਾ ਹੈ 트럼ਪ ਤਾਂ ਦੇਖਿਆ ਹੋਣਾ ਤੁਸੀਂ ਉਹ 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 ਪਤਾ ਨਹੀਂ ਕਿਹੜੇ ਮੁਲਕ ਚ ਗਿਆ ਸੀ ਔਰ ਉਥੇ ਡਾਂਸ ਕਰ ਡਾਂਸ ਕਰ ਰਿਹਾ ਸੀਗਾ ਤੁਸੀਂ ਜਾ ਇਹਨਾਂ ਨੂੰ ਪਤਾ ਹੈ ਪਿੱਛੇ ਬੈਠੇ ਖੜੇ ਨੇ ਇਹ ਤਾਂ ਹੁਣ ਇਹ ਇਹ ਛੋਟੀਆਂ ਗੱਲਾਂ ਨਹੀਂ ਕਰਨ ਵਾਲੀਆਂ ਗੱਲ ਇਹ ਸਮਝਣ ਵਾਲੀ ਇਹ ਹੈ ਇੱਕ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬਹੁਤ ਮੁਲਕ ਬਾਹਲੇ ਮੁਲਕਾਂ ਚ ਐਂਡ ਹਿੰਦੁਸਤਾਨ ਇਟ ਇਜ਼ ਦਿ ਮੋਦੀ ਗਵਰਨਮੈਂਟ ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ ਜਿੱਥੇ ਜਾਂਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾ ਮੋਦੀ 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 ਜਿਹੜੇ ਇੱਥੇ ਨਾਰੇ ਬਜਰੇ ਸੀ ਉੱਥੇ ਔਰ ਜਿੱਥੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਇ ਡਿਫੈਂਸ ਐਕਸਪੋਰਟ ਕਰ ਰਹੇ ਆਪਾਂ ਇੰਡਸਟਰੀ ਆ ਰਹੀ ਹੈ ਦਬ ਕੇ ਕਾਲੀ ਪੇਪਰ ਸਾਈਨ ਕੀਤੇ ਨੇ ਹੁਣ ਕਮਰਸ਼ੀਅਲ ਏਅਰਲਾਈਨਰਸ ਵੀ ਵਸੀ ਬਣਾਉਣ ਲੱਗੇ ਤੋ ਸਾਡਾ ਹਿੰਦੁਸਤਾਨ ਅੰਡਰ ਦਿਸ ਗਵਰਨਮੈਂਟ ਅੰਡਰ ਦ ਮੋਦੀ ਗਵਰਨਮੈਂਟ ਬਹੁਤ ਡਿਵੈਲਪਮੈਂਟ ਤੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ ਅੱਜ ਅਸੀਂ ਇਹਨੂੰ ਸਮਝਦੇ ਹਾਂ ਜੋ ਅੱਜ ਇਕਨੋਮਿਸਟ ਨੇ ਕਿ ਇੰਡੀਆ ਇਜ਼ ਨੰਬਰ 4th ਗਰੋਇੰਗ ਇਕਨੋਮੀ ਇਨ ਦ ਵਰਲਡ ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ ਸਾਡਾ ਜੀਡੀਪੀ ਚਾਈਨਾ ਤੋਂ ਅੱਗੇ ਹੈ ਸੋ ਚਾਇਨਾ ਸਾਹ ਤੋਂ ਬਹੁਤ ਅੱਗੇ ਹੁੰਦਾ ਸੀ ਹੁਣ ਅਸੀਂ ਨੰਬਰ 3 ਤੇ ਆ ਗਏ ਆਂ ਔਰ ਅਸੀਂ ਸਮਾਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ ਔਰ ਇਹ ਚੱਲੇਗੀ ਥੈਟ ਮੀਨਸ ਹਿੰਦੁਸਤਾਨ ਦੇ ਲਈ ਭਾਜਪਾ ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ ਤਾਂ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ ਆਦਰਵਾਇਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ ਕਟਾ ਸਾਹਿਬ ਤਰਮ ਤਾਂ ਜਿਹੜਾ ਬਾਈ ਇਲੈਕਸ਼ਨ ਹੋ ਰਹੇ ਨੇ ਪੰਤਕ ਸੀਟ ਨੇ ਭਾਈ ਅਮਰਪ੍ਰਸ ਖਾਲਸਾ ਵੱਲੋਂ ਵੀ ਉਮੀਦਵਾਰ ਆ ਰਹੇ ਨੇ ਕਿੰਨੇ ਕਿ ਟਫ ਫਾਈਟ ਸਮਝਦੇ ਹੋ ਕਿੰਨੀ ਕਿੰਨਾ ਕੁ ਦੇ ਮੇਰੇ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੇ ਉੱਥੇ ਸਾਡੇ ਪਾਰਟੀ ਦੇ ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ ਲੇਕਿਨ ਮੈਂ ਕਹਿ ਨਹੀਂ ਸਕਦਾ ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂਗਾ ਕੈਪਟਨ ਸਾਹਿਬ ਰਾਜਵਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਗੁੱਟਕਾ ਸਾਹਿਬ ਚੱਕ ਕੀ ਰਣ ਸਾਡੀ ਹੈ ਕਾਂਗਰਸ ਦਾ ਬੇੜਾ ਕਰ ਰਹੇ ਨੇ ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ 100 ਵਾਰ ਤਾਂ ਮੈਂ ਸੁਣ ਲਿਆ ਹੈ ਇਹਨਾਂ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉਥੇ ਬਠਿੰਡੇ ਦੇ ਵਿੱਚ ਬਠਿੰਡੇ ਵਿੱਚ ਔਰ ਉਥੇ ਦਮਦਮਾ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸੌਖਾ ਨੇ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰੱਗ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਉਹ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਾ ਦੇ ਵਿੱਚ ਸਮਾ ਮੇਰੇ ਜੇਲ ਮਿਨਿਸਟਰ ਨੇ ਔਰ ਜੇਲ ਮੈਕਮੇਨ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾ ਜਗ੍ਹਾ ਨਹੀਂ ਰਹੀ ਤਾਂ ਮੈਂ ਉਹਨਾਂ ਨੂੰ ਕਿਹਾ ਸੀ ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ ਇਹ ਨਹੀਂ ਛੱਡਦੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਤੁਸੀਂ ਫੇਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੰਘ ਨੂੰ ਮੈਂ ਕਰੇ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦਲੇ ਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਇੱਕ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਇਹ ਨਹੀਂ ਇਹ ਕੌਣ ਹੁੰਦਾ ਹੈ ਚੀਫ ਮਿੰისტਰ ਕਰਨੂ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਦਿਸ ਇਜ਼ ਨਾਟ ਪੋਸੀਬਲ ਦੈਟ ਇਜ਼ ਵਾਈ ਮੈਂ ਕੇਸੀ ਮਜੀਠਾ ਮਜੀਠਾ ਮੇਰਾ ਕੋਈ ਮਿਸਟਰ ਮਜੀਠਾ ਮੇਰਾ ਕੋਈ ਇਹ ਜੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਕ ਸਾਨੂੰ ਚੱਲਣਾ ਪਊ ਚ ਇੱਕ ਵਾਰ ਯੂ ਹੈਵ ਗਾਟ ਅ ਕਲੋਜ਼ਡ ਆਨ ਵੀ ਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ ਚੀਫ ਮਿਨਿਸਟਰ ਕਹਿੰਨ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਉਹਨੂੰ ਫੜ ਕੇ ਅੰਦਰ ਕਰ ਦੋ ਜੇਡ ਇਹ ਗਲਤ ਬਾਤ ਹੈ ਤੁਸੀਂ ਐਕਸਪੀਡਿਟਿਨ ਨਾ ਰਿਹਾ ਜੀ ਰਾਜਵੰਡਿਆ ਦਾ ਇੱਕ ਬਿਆਨ ਆ ਰਿਹਾ ਹੈ ਕਹਾਦਾ ਵੀ ਜਦੋਂ ਮੇਰੀ ਸਾਡੀ ਸਰਕਾਰ ਬਣ ਗਈ ਤਾਂ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਕੀ ਹੋਗਾ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਪਹਿਲਾਂ ਤੋਂ ਆਪਣੀ ਆਪਣੇ ਵਾਲੀ ਝਾਕੇ ਥੋੜਾ ਬਹੁਤਾ ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਵਲਰਿੰਗ ਨੂੰ ਪੁੱਛੋ ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾ ਸੀ ਉਹ ਹੀ ਦੱਸਦੇ ਪਹਿਲਾਂ ਸਾਹਮਣੇ ਫਿਰ ਦੇਖਾਂਗੇ ਗੰਗੋ ਗੈਂਗ ਹੋਣ ਸੀ ਪੰਜਾਬ ਦੇ ਸੀਐਮ ਰਹੇ ਹੋ ਤੇ ਨਸ਼ਾ ਖਤਮ ਹੋ ਸਕਦਾ ਲੱਗ ਰਿਹਾ ਇਕੋ ਕੋਈ ਕਾਰਨ ਨਹੀਂ ਦੋ ਇਸ਼ੂਜ਼ ਨੇ ਜਦੋਂ ਤੋਂ ਮੈਂ ਬਣਿਆ ਚੀਫ ਮਿੰისტਰ 2002 ਚ ਪਹਿਲਾ ਕੀ ਹੁੰਦਾ ਸੀ ਲੋਕ ਆਉਂਦੇ ਸੇ ਤਾਰਾਂ ਦੇ ਥੱਲੇੋਂ ਫਿਰ ਨਦੀ ਟੱਪ ਕੇ ਫਿਰ ਡਰੋਨ ਆ ਲੱਗੇ ਸਿਰਫ ਨਦੀ ਨੂੰ ਇਹ ਨਦੀ ਹੈ ਨਦੀ ਨੂੰ ਟੱਪ ਕੇ ਬਸ ਐਨਾ ਫਿਰ 7 ਕਿਲੋਮੀਟਰ ਫਿਰ 7 ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ 7 ਕਿਲੋਮੀਟਰ ਤੱਕ ਕਰੋ ਇਸ ਕੰਮ ਨੂੰ ਰੋਕੋ ਫੇਰੇ ਚਲੇ ਗਿਆ ਸੀ ਡਰੋਨ ਚਲੇ ਗਏ ਸੀ 40 ਕਿਲੋਮੀਟਰ ਤੇ ਫਿਰ ਅਸੀਂ ਚਾਲੂ ਮੀਟਰ 40 ਕਿਲੋਮੀਟਰ ਗਿਆ ਤੁਸੀਂ ਉੱਥੇ ਤਾਂ ਹੀ ਪੜਤਾਲ ਕਰੋ ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਕਹਿਲ ਹੈ 35 ਕਿਲੋ ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ ਨਾਉ ਦਿਸ ਇਜ਼ ਵੇਅਰ ਇਜ਼ ਇਟ ਕਮਿੰਗ ਫਰੋਮ ਉਥੋਂ ਆ ਰਿਹਾ ਪਾਕਿਸਤਾਨ ਤੋਂ ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ ਜਿੰਨੇ ਖਤਮ ਹੋਣਗੇ ਉਹਨਾਂ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ ਅਸੀਂ ਪੰਜਾਬ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਤੇ ਕਿਵੇਂ ਤੁਸੀਂ ਦੇਖਦੇ ਹੋ ਕਿਉਂਕਿ ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸੀਮ ਰਹੇ ਉਦੋਂ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ ਕਿਸ ਚੀਜ਼ ਨੂੰ ਲਾਅ ਐਂਡ ਆਰਡਰ ਨੂੰ ਸਾਰੀ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਦੇਖੋ ਲਾਅ ਐਂਡ ਆਰਡਰ ਗੈਂਗਸਟਰイズਮ ਤਾਂ ਬਹੁਤ ਬੜਿਆ ਹੋਇਆ ਹੈ ਗੈਂਗਸਟਰイズਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ ਮੈਂ ਤਾਂ ਕਰਤਾ ਸੀ ਸਿੱਧਾ ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ ਜਿਹੜੇ ਸੇ ਫੜ ਕੇ ਅੰਦਰ ਕਰਤੇ ਸੇ ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੇ ਪੁਲਿਸ ਥੋਕ ਦਿੰਦੀ ਸੀ ਉਹਨਾਂ ਨੂੰ ਇਹ ਤਾਂ ਹੁੰਦਾ ਸੀ ਹੁਣ ਤਾਂ ਸਾਰੇ ਕਿਤੇ ਗੈਂਗਸਟਰੀ ਗੈਂਗਸਟਰੀ ਘੁਮਰੇ ਨੇ ਤੁਸੀਂ ਆਪਣੇ ਲਫ਼ਜ਼ਾਂ ਦੇ ਇੱਕ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਜੀ ਹੁਣੇ ਪਾਰਟੀ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਭਾਜਪਾ 'ਚ ਗਏ ਮੈਂ ਜੀ ਨਵਜੋਤ ਸਿੰਘ ਕਿਧੂ ਕਰਕੇ ਉਹ ਕੌਣ ਹੁੰਦਾ ਹੈ ਨਾ ਨਵਜੋਤ ਸਿੰਘ ਸਿੱਧੂ ਦਾ ਕੀ ਕੰਮ ਹੈ ਦੱਸੋ ਨਵਜੋਤ ਸਿੰਘ ਸਿੱਧੂ ਮੇਰਾ ਮਨਿਸਟਰ ਸੀ ਉਹਦੇ ਤਿੰਨ ਪੋਰਟਫੋਲੀਓ ਸੀ ਇੱਕ ਸੀਗਾ ਕਲਚਰ ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ 7 ਮਹੀਨੇ ਤੱਕ ਉਹਦੀ ਫਾਈਲਾ ਨਹੀਂ پاس ਹੋਈ ਆ ਮੈਨੂੰ ਮੇਰੇ ਚੀਫ ਸਕੱਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਨਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾ ਨਹੀਂ ਕਲੀਅਰ ਕਰ ਰਿਹਾ ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾ ਨਹੀਂ ਕਰ ਰਿਹਾ ਉਹ ਜੀ ਮੇਰੇ ਕੰਮ ਹੋ ਗਿਆ ਸੀ ਇੱਧਰ ਹੋ ਗਿਆ ਸੀ ਉੱਧਰ ਹੋ ਗਿਆ ਸੀ ਮੈਂ ਕਰਕੇ ਹੁਣ ਭੇਜਦਾ ਫਿਰ ਮੈਂ ਉਹਨੂੰ ਕਿਹਾ ਤੂੰ ਐ ਕਰ ਡੇਲੀ ਤੇਰਾ ਬਿਆਨ ਹੁੰਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤੋਂ ਮੈਂ ਕੀ ਕਰ ਤੈਨੂੰ ਪਾਵਰ ਸਿਚੁਏਸ਼ਨ ਮੈਨੂੰ ਵੀ ਉਹਦੇ ਦੁੱਖ ਹੈ ਤੈਨੂੰ ਵੀ ਦੁੱਖ ਹੈ ਸਾਰੇ ਪੰਜਾਬ ਨੂੰ ਜਨਤਾ ਨੂੰ ਦੁੱਖ ਹੈ। ਤੂੰ ਐ ਕਰ ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ ਬਾਕੀ ਮੈਂ ਕਿਸੇ ਹੋਰ ਨੂੰ ਦੇ ਦੇਣਾ ਔਰ ਉਹਦੇ ਤੇ ਪੂਰਾ ਜੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ ਪਹਿਨਾ ਅਸਤੀਫਾ ਦੇ ਦਿੱਤਾ। that is what worker navjot sಿದ್ದು ਜੋਕ ਨੇ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਏ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾ ਹੋ ਸਕਦਾ ਕੋਈ ਥੋੜਾ ख्याल ਪੰਜਾਬ ਕੋ ਆ ਹੀ ਰਹਿ ਗਿਆ ਕਿ ਫੀਮ ਦੀ ਖੇਤੀ ਆਪਾਂ ਕਰੀਏ ਡਾਕਟਰ ਸਾਹਿਬ ਲਾਸਟ ਕੁਸਚਨ ਜੀ ਡਾਕਟਰ ਸਾਹਿਬ ਜੁਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਮਹਿੰਮ ਚੱਲ ਰਹੀ ਹੈ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਮੱਥੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਨਸ਼ੇ ਖਤਮ ਕਰਨਾ ਚਾਹੀਦਾ ਕੀ ਚੀਜ਼ ਜੁਧ ਨਸ਼ਾ ਵਿਰੁੱਧ ਚੱਲ ਰਿਹਾ ਲੱਗਦਾ ਕਿ ਹਰੇ ਜੁਧ ਨਸ਼ਾ ਵਿਰੁੱਧ ਇੱਕ ਮਿੰਟ ਸੌਰੀ ਜੁਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮਹਿੰਮ ਚੱਲ ਰਹੀ ਹੈ ਜਿਹੜੀਆਂ ਨੇ ਘਾਇ ਨਜ਼ਰੀ ਨੇ ਅਬੈਦ ਰੂਪਨਾਂ ਜਿਹੜੇ ਕੀਤੀਆਂ ਨਹੀਂ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ ਇਹ ਇਸ਼ੂ ਜਿਹੜਾ ਹੈ ਇਹ ਨਸ਼ਿਆਂ ਦਾ ਔਰ ਬੱਚਿਆਂ ਖਰਾਬ ਕਰਨ ਦਾ ਸਾਨੂੰ ਪਾਰਟੀ ਦੇ ਉਸ ਉੱਠ ਕੇ ਕਰਨਾ ਪਊਗਾ ਸਾਰਿਆਂ ਨੂੰ ਢਾਲ ਕੇ ਕਰਨਾ ਪਊ ਖਤਮ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਡਰ ਦ ਸਾਈਟੀ ਜਿਹੜੀ ਹਰਪ੍ਰੀਤ ਸਿੱਧੂ ਦੀ ਅਸੀਂ ਬਣਾਈ ਸੀ ਔਰ ਉਸ ਤੋਂ ਬਾਅਦ ਇੱਕ ਜਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਉਹ ਕਿੰਨੇ ਆંકੜੇ ਨੇ ਜਾਂ ਕੀ ਕਰ ਰਹੇ ਨੇ ਲੇਕਿਨ ਇਹ ਸਾਡੀ ਨਵੀਂ ਪੀੜੀ ਨੂੰ ਖਰਾਬ ਕਰਨ ਦਾ ਇੱਕ ਇੱਕ ਟੰਗ ਹੈ ਪਾਕਿਸਤਾਨ ਦਾ ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਦਾ ਸਾਹਮਣਾ ਕਰਨਾ ਪਊਗਾ